ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ। ਜਿਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀਓ, ਸ਼ਹੀਦ ਹੋ ਸਿੰਘੋ ਚਿੱਤੋ ਗੁਪਤੋ, ਆਪ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ ਮਹਾਰਾਜ, ਆਪ ਜੀਆਂ ਦਾ ਕੋਟਾਨ ਕੋਟ ਸ਼ੁਕਰ ਧੰਨਵਾਦ। ਆਪਣੇ ਬੱਚਿਆਂ ਨੂੰ ਦੂਰੋਂ ਨੇੜਿਓਂ ਇਕੱਤਰ ਕਰਕੇ ਆਪਣੇ ਬਖਸ਼ੇ ਗੁਰਮੰਤਰਾਂ ਦੇ ਅਭਿਆਸ ਕਰਵਾਉਣੇ ਕੀਤੇ ਹਨ ਜੀ। ਕਿਰਪਾ ਕਰਨੀ, ਜਪੇ ਨਾਮ ਬਰਕਤ ਪਾਉਣੀ, ਗੈਰ ਹਜ਼ੂਰੀ ਦੀ ਖਿਮਾ ਬਖਸ਼ਣੀ, ਅੱਗੇ ਤੋਂ ਮਨ ਬਿਰਤੀਆਂ ਇਕਾਗਰ ਕਰਕੇ ਹੋਰ ਨਾਮ ਜਪਣ, ਬਾਣੀ ਪੜ੍ਹਨ ਸੁਣਨ ਦੀਆਂ ਕਮਾਈਆਂ ਬਖਸ਼ਣੀਆਂ ਮਹਾਰਾਜ। ਹੁਣ ਕਿਰਪਾ ਕਰੋ, ਸੰਗਤਾਂ ਨੂੰ ਕਥਾ ਵਿਚਾਰਾਂ ਨਾਲ ਜੋੜਨਾ ਕਰੋ, ਆਪਣੀਆਂ ਬਖਸ਼ੀਆਂ ਹੋਈਆਂ ਸੇਵਾਵਾਂ ਤਰਸ ਕਰਕੇ ਆਪ ਲੈ ਲੈਣੀਆਂ ਜੀ। ਹਮ ਨਾ ਸਕਤ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਕਿਰਪਾ ਕਰੋ, ਆਗਿਆ ਪ੍ਰਦਾਨ ਕਰੋ, ਸੁਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗ 19ਵਾਂ। ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ। ਹਠੀ ਤਪੀ ਸਾਚੋ ਸਤੀ ਨਿਹੰਗ ਤਾਰੂ ਸਿੰਘ ਨਾਮ। ਗੱਲ ਹੁਣ ਖਾਨ ਬਹਾਦਰ ਦੇ ਸਮੇਂ ਵਸੋਂ ਬਾਹਰ ਹੋ ਗਈ ਸੀ। ਉਹ ਪੰਥ ਨੂੰ ਖਤਮ ਕਰਨ ਦੇ ਮਨਸੂਬੇ ਘੜ ਰਿਹਾ ਸੀ, ਪਰ ਉਸ ਤੋਂ ਤਾਂ ਇਕੱਲਾ ਸੁੱਖਾ ਸਿੰਘ ਹੀ ਲੋਟ ਨਹੀਂ ਆ ਰਿਹਾ ਸੀ। ਨਵਾਬ ਨੂੰ ਜਿੱਥੇ ਵੀ ਸਿੰਘਾਂ ਦੀ ਦੱਸ ਪਈ, ਉਧਰ ਨੂੰ ਫੌਜ ਭੇਜੀ। ਇਨਾਮਾਂ ਜਗੀਰਾਂ ਦੇ ਲਾਲਚ, ਮਾਰੇ ਜਾਣ ਦੇ ਡਰ ਉਸ ਨੇ ਹਰ ਤਰ੍ਹਾਂ ਦੇ ਤਰੀਕੇ ਵਰਤ ਕੇ ਦੇਖ ਲਏ ਸਨ, ਪਰ ਨਾ ਤਾਂ ਪਿੰਡਾਂ ਵਿੱਚੋਂ ਸਿੰਘਾਂ ਦੇ ਕੋਈ ਖਬਰ ਆਉਂਦੀ, ਨਾ ਹੀ ਕੋਈ ਕਿਸੇ ਬਾਰੇ ਗੱਲਬਾਤ ਕਰਦਾ। ਇੱਧਰ ਸਿੰਘਾਂ ਨੇ ਕਸ਼ਮੀਰ, ਬਹਾਵਲਪੁਰ, ਪਿਸ਼ੌਰ ਤੇ ਪਹਾੜਾਂ ਦਾ ਕਾਫੀ ਇਲਾਕਾ ਲੁੱਟ ਲਿਆ ਸੀ। ਨਵਾਬਾਂ ਨੂੰ ਕਿਸੇ ਨੇ ਸੂਹ ਦਿੱਤੀ ਕਿ ਮਤਾਬ ਦੇ ਕੋਟ ਕੋਲ ਕੁਝ ਸਿੰਘਾਂ ਨੇ ਉਤਾਰਾ ਕੀਤਾ ਹੋਇਆ ਹੈ।
ਉਸੇ ਪਲ ਉਸ ਨੇ ਫੌਜ ਨੂੰ ਹੁਕਮ ਚਾੜ੍ਹਿਆ ਤੇ ਫੌਜਦਾਰਾਂ ਨੇ ਮਤਾਬ ਦੇ ਕੋਟ ਵੱਲ ਚੜ੍ਹਾਈ ਕੀਤੀ। ਹਲਕਾਰਿਆਂ ਨੇ ਫੌਜ ਨੂੰ ਕਿਹਾ ਕਿ ਸਿੰਘਾਂ ਦੇ ਸ਼ਸਤਰ ਵੀ ਲਗਭਗ ਨਕਾਰਾ ਹੋ ਚੁੱਕੇ ਹਨ ਤੇ ਉਹ ਕਾਫੀ ਸਮੇਂ ਤੋਂ ਇੱਕ ਥਾਂ ਤੇ ਟਿਕੇ ਨਾ ਹੋਣ ਕਰਕੇ ਬੁਰੀ ਤਰ੍ਹਾਂ ਥੱਕ ਥੱਕ ਟੁੱਟ ਚੁੱਕੇ ਹਨ। ਥੋੜ੍ਹੀ ਮੁਸ਼ੱਕਤ ਨਾਲ ਹੀ ਹੱਥ ਆ ਜਾਣਗੇ। ਹਲਕਾਰਿਆਂ ਦੇ ਇਹਨਾਂ ਬੋਲਾਂ ਨੇ ਫੌਜਦਾਰਾਂ ਨੂੰ ਕੁਝ ਧਰਵਾਸ ਤਾਂ ਦਿੱਤੀ, ਪਰ ਅਸਲੀਅਤ ਤਾਂ ਉਹ ਜਾਣੂ ਹੀ ਨਹੀਂ ਸਨ ਕਿ ਸਿੰਘਾਂ ਨੂੰ ਥੋੜ੍ਹੀ ਮੁਸ਼ੱਕਤ ਨਾਲ ਫੜ ਲੈਣਾ ਖਾਲਾ ਜੀ ਦਾ ਵਾੜਾ ਨਹੀਂ। ਜੇ ਤੁਹਾਡੇ ਕਿਸੇ ਕੋਲੋਂ ਵੀ ਕੋਈ ਸਿੰਘ ਜਿਉਂਦਾ ਬਚ ਕੇ ਲੰਘ ਗਿਆ ਤਾਂ ਮੈਂ ਤੁਹਾਨੂੰ ਧਰਤੀ ਵਿੱਚ ਗੱਡ ਕੇ ਕੁੱਤਿਆਂ ਨੂੰ ਫੜਾਵਾਂਗਾ। ਮੈਂ ਤੁਹਾਨੂੰ ਧਰਤੀ ਵਿੱਚ ਗੱਡ ਕੇ ਕੁੱਤਿਆਂ ਤੋਂ ਫੜਾਵਾਂਗਾ। ਫੌਜਦਾਰ ਨੇ ਸਿਪਾਹੀਆਂ ਨੂੰ ਸਖਤ ਤਾੜਨਾ ਕੀਤੀ। ਮੁਗਲਾਂ ਨੇ ਦੂਰੋਂ ਦੇਖਿਆ ਤਾਂ ਸਿੰਘਾਂ ਦੀ ਗਿਣਤੀ ਮੁੱਠੀ ਭਰ ਹੀ ਜਾਪੀ। ਉਹਨਾਂ ਵਿੱਚੋਂ ਵੀ ਕਈ ਹਜੇ ਅੜਿੰਗ ਬੜਿੰਗ ਹੀ ਸਨ। ਕੁਝ ਨਿਤਨੇਮ ਕਰ ਰਹੇ ਸਨ, ਕੁਝ ਘੋੜਿਆਂ ਲਈ ਚਾਰਾ ਤੇ ਕੁਝ ਜੰਗਲ ਪਾਣੀ ਵੱਲ ਨਿਕਲੇ ਹੋਏ ਸਨ। ਹਜੇ ਸ਼ਹੀਦੀ ਦੇਗਾਂ ਲਈ ਰਗੜੇ ਵੀ ਨਹੀਂ ਪਾਏ ਗਏ ਸਨ। ਜੇ ਦੇਗਾਂ ਵੀ ਛਕੀਆਂ ਹੋਣ ਤਾਂ ਸਿੰਘ ਤਰਾਰੇ ਵਿੱਚ ਹੋਣ। ਸੋ ਜ਼ਿਆਦਾਤਰ ਸਿੰਘ ਭੁੱਖਣ ਭਾਣੇ ਹੀ ਸਨ। ਮੁਗਲਾਂ ਨੂੰ ਜਾਪਿਆ ਕਿ ਇਹ ਤਾਂ ਸਗੋਂ ਜੰਝ ਦੇ ਢੁਕਾਅ ਵਾਲੀ ਗੱਲ ਹੀ ਹੈ। ਪਦਾਰਥ ਤਿਆਰ ਹਨ, ਬਸ ਜਾ ਕੇ ਛਕਣੇ ਹੀ ਹਨ। ਉਹਨਾਂ ਦੂਰੋਂ ਹੀ ਬੰਦੂਕਾਂ ਦੀ ਇੱਕ ਛਲਕ ਕੀਤੀ ਤੇ ਗੋਲੀਆਂ ਦੇ ਮਗਰੇ ਹੀ ਤੀਰਾਂ ਦਾ ਮੀਂਹ ਵਰ੍ਹਾ ਦਿੱਤਾ। ਕਾਫੀ ਸਿੰਘ ਇਸ ਪਹਿਲੇ ਹਮਲੇ ਵਿੱਚ ਸ਼ਹੀਦ ਹੋ ਗਏ। ਹੁਣ ਤੁਰਕ ਬਰਛੇ, ਨੇਜੇ ਤੇ ਤਲਵਾਰਾਂ ਲੈ ਕੇ ਸਿੰਘਾਂ ਵੱਲ ਨੂੰ ਵਧੇ। ਸਿੰਘਾਂ ਤੇ ਇਹ ਹੱਲਾ ਚਾਣਚੱਕ ਹੋ ਗਿਆ ਸੀ। ਸਿੰਘ ਤੇ ਇਹ ਹੱਲਾ ਚਾਣਚੱਕ ਹੋ ਗਿਆ ਸੀ, ਸੋ ਉਹਨਾਂ ਨੂੰ ਸੰਭਲਣ ਦਾ ਸਮਾਂ ਹੀ ਨਾ ਮਿਲਿਆ। ਅਸਮਾਨੋਂ ਡਿੱਗਦੀ ਬਿਜਲੀ ਵਾਂਗ ਤੁਰਕ ਆ ਪਏ। ਇੱਕ ਇੱਕ ਸਿੰਘ ਦੁਆਲੇ 100-100 ਤੁਰਕ ਖਲੋਤੇ ਸਨ, ਪਰ ਖਾਲਸਾ ਤਾਂ 1.25 ਲੱਖ ਰੂਪੀ ਸੀ। ਹੁਣ ਉਹ ਸੰਭਲ ਚੁੱਕਾ ਸੀ। ਜਿੱਥੇ ਜਿੱਥੇ ਵੀ ਸਿੰਘ ਪੈਰ ਦੇ ਖਲੋ ਗਿਆ, ਉਥੋਂ ਉਥੋਂ ਮੁਗਲਾਂ ਦੇ ਪੈਰ ਉਖੜ ਗਏ। ਪਹਿਲਾਂ ਜਾਪ ਰਿਹਾ ਸੀ ਕਿ ਸੁੱਤੇ ਪਏ ਸਹਿਆਂ ਤੇ ਭੁੱਖੇ ਬਘਿਆੜ ਟੁੱਟ ਕੇ ਪੈ ਗਏ ਹਨ, ਪਰ ਹੁਣ ਲੱਗਣ ਲੱਗਾ ਸੀ ਕਿ ਹਿਰਨਾਂ ਦੀ ਕੋਈ ਡਾਰ ਭੁਲੇਖੇ ਨਾਲ ਸ਼ੇਰਾਂ ਦੇ ਘੇਰੇ ਵਿੱਚ ਆ ਫਸੀ ਹੈ। ਜਿਨ੍ਹਾਂ ਦਾ ਡੇਰਾ ਹੀ ਸਿਰੋਂ ਪਰੇ ਹੋਵੇ, ਉਹਨਾਂ ਨੂੰ ਗਿਣਤੀਆਂ ਦਾ ਕੀ ਭੈ? ਜਿਹੜੇ ਸਿੰਘ ਕਿਧਰੇ ਬਾਹਰ ਵੀ ਗਏ ਹੋਏ ਸਨ, ਉਹ ਵੀ ਗੋਲੀਆਂ ਦੀ ਆਵਾਜ਼ ਸੁਣ ਕੇ ਦੌੜੇ ਆਏ। ਹੁਣ ਸਗੋਂ ਘੇਰਾ ਤੁਰਕਾਂ ਨੂੰ ਪੈ ਗਿਆ ਸੀ। ਲੜਦਿਆਂ ਲੜਦਿਆਂ ਨੂੰ ਰਾਤ ਪੈ ਗਈ। ਰਾਤ ਤਾਂ ਸਿੰਘਾਂ ਲਈ ਇੰਜ ਸੀ ਜਿਵੇਂ ਕੋਈ ਬਾਲ ਇੱਕਦਮ ਜਵਾਨ ਹੋ ਗਿਆ ਹੋਵੇ। ਤੁਰਕ ਹੁਣ ਸਾਰੇ ਦਿਨ ਲੜਦੇ ਰਹੇ ਹੋਣ ਕਰਕੇ ਯੁੱਧ ਵਿਰਾਮ ਭਾਲਦੇ ਸਨ ਤੇ ਕੁਝ ਪਿੱਛੇ ਹੋ ਰਹੇ ਸਨ, ਪਰ ਖਾਲਸਾ ਤਾਂ ਭਖਿਆ ਹੀ ਹੁਣ ਸੀ, ਸੋ ਉਹਨਾਂ ਤੁਰਕਾਂ ਨੂੰ ਕਦ ਪਿੱਛੇ ਮੁੜਨ ਦੇਣਾ ਸੀ। ਫੌਜਦਾਰ ਘੋੜਾ ਪਛਾਂਹ ਮੋੜਨ ਲੱਗਾ ਤਾਂ ਬਾਬਾ ਲੱਦਾ ਸਿੰਘ ਅੱਗੇ ਆਣ ਖਲੋਤੇ। ਜੰਗ ਹਜੇ ਮੁੱਕੀ ਕਿੱਥੇ ਹੈ ਖਾਨ ਸਾਹਿਬ? ਯੋਧਿਆਂ ਦਾ ਕੰਮ ਨਹੀਂ ਕਿ ਚੱਲਦੀ ਜੰਗ ਵਿੱਚ ਹੀ ਆਰਾਮ ਕਰਨ ਲਈ ਘੋੜੇ ਮੋੜ ਲੈਣ। ਜਿੱਤ ਹਾਰ ਹੋ ਜਾਣ ਮਗਰੋਂ ਹੀ ਵਿਰਾਮ ਲਵਾਂਗੇ। ਆਓ। ਇਹ ਕਹਿੰਦਿਆਂ ਬਾਬਾ ਜੀ ਨੇ ਇੱਕ ਭਰਵਾਂ ਵਾਰ ਫੌਜਦਾਰ ਦੀ ਧੌਣ ਤੇ ਕੀਤਾ ਤੇ ਫੌਜਦਾਰ ਉੱਥੇ ਹੀ ਡਿੱਗ ਗਿਆ ਤੇ ਪੱਕੀ ਨੀਂਦ ਸੌਂ ਗਿਆ। ਹੁਣ ਸਰਦਾਰ ਤੋਂ ਸੱਖਣੀ ਫੌਜ ਕਦੋਂ ਤੱਕ ਲੜੇ? ਹੁਣ ਸਰਦਾਰ ਤੋਂ ਸੱਖਣੀ ਫੌਜ ਕਦੋਂ ਤੱਕ ਲੜੇ? ਸੋ ਮੁਗਲ ਭੱਜਣ ਲਈ ਰਾਹ ਲੱਭਣ ਲੱਗੇ। ਜਿਸ ਦਾ ਜਿੱਧਰੋਂ ਵੀ ਦਾਅ ਲੱਗਿਆ, ਉਹ ਨਿਕਲ ਗਿਆ। ਆਈ ਤਾਂ ਤੁਰਕ ਸੈਨਾ ਸਿੰਘਾਂ ਦਾ ਸ਼ਿਕਾਰ ਕਰਨ ਸੀ, ਪਰ ਸਗੋਂ ਉਹਨਾਂ ਨੂੰ ਮਾਲਾ ਮਾਲ ਕਰ ਗਈ। ਵੱਡੀ ਮਾਤਰਾ ਵਿੱਚ ਹਥਿਆਰ, ਬਹੁਤ ਸਾਰਾ ਰਾਸ਼ਨ ਤੇ ਨਕਦੀ ਖਾਲਸੇ ਹੱਥ ਲੱਗ ਗਈ। ਇੱਥੋਂ ਨਿਕਲ ਕੇ ਸਿੰਘ ਹੁਣ ਕੁਝ ਦਿਨਾਂ ਲਈ ਖਿੰਡ ਪੁੰਡ ਗਏ ਤੇ ਵੱਖ-ਵੱਖ ਪਾਸਿਆਂ ਨੂੰ ਨਿਕਲ ਗਏ। ਜ਼ਿਆਦਾਤਰ ਜਿੱਥੇ ਡੂੰਘੇ ਜੰਗਲਾਂ ਵਿੱਚ ਚਲੇ ਗਏ। ਇਹ ਦਿਨ ਨੂੰ ਤਾਂ ਟਿਕ ਕੇ ਜੰਗਲ ਵਿੱਚ ਹੀ ਬਹਿੰਦੇ ਰਹਿੰਦੇ, ਰਾਤ ਨੂੰ ਕਿਧਰੋਂ ਲੁੱਟ ਮਾਰ ਕਰ ਲਿਆਉਂਦੇ। ਜੰਗਲਾਂ ਵਿੱਚ ਬੈਠੇ ਸਿੰਘਾਂ ਦਾ ਜਦ ਆਲੇ ਦੁਆਲੇ ਦੇ ਪਿੰਡਾਂ ਵਿੱਚ ਬੈਠੇ ਪੰਥ ਦੇ ਹਮਦਰਦ ਸਿੰਘਾਂ ਨੂੰ ਪਤਾ ਲੱਗਾ ਤਾਂ ਉਹ ਆਪਣੀਆਂ ਜਾਨਾਂ ਤਲੀ ਤੇ ਧਰ ਕੇ ਵੀ ਇਹਨਾਂ ਨੂੰ ਰਾਸ਼ਨ ਪਾਣੀ ਪਹੁੰਚਾਉਂਦੇ। ਖਾਲਸੇ ਦੇ ਇਹਨਾਂ ਵਿਰੋਧੀਆਂ ਨੂੰ ਇੱਕ ਭਾਰੂ ਮਾਰ ਦਾ ਸਾਹਮਣਾ ਕਰਨਾ ਪਿਆ। ਇੱਧਰ ਕੁਝ ਸਿੰਘ ਜੰਗਲ ਵਿੱਚੋਂ ਰਾਤ ਨੂੰ ਕਿਸੇ ਹੱਲੇ ਲਈ ਬਾਹਰ ਨਿਕਲੇ ਸਨ ਕਿ ਤੜਕੇ ਉਹਨਾਂ ਨੂੰ ਕਿਸੇ ਮੁਗਲ ਨੇ ਬਘਿਆੜ ਦੀ ਖੱਡ ਵਿੱਚ ਵੜਦੇ ਹੋਏ ਦੇਖ ਲਿਆ। ਇਹ ਤਿੰਨ ਸਿੰਘ ਸਨ, ਬਾਬਾ ਲੱਦਾ ਸਿੰਘ ਭੰਗੂ, ਲੰਬੇ ਹੇਰਾਂ ਦਾ ਭਾਈ ਰਾਮ ਸਿੰਘ ਤੇ ਭਾਈ ਸੁਲੱਖਣ ਸਿੰਘ ਗਿੱਲ। ਇਹ ਤਿੰਨੇ ਸਿੰਘ ਬਘਿਆੜ ਦੀ ਖੱਡ ਵਿੱਚ ਚਲੇ ਗਏ। ਬਘਿਆੜ ਦਾ ਤਾਂ ਪਤਾ ਨਹੀਂ ਕੀ ਬਣਿਆ, ਪਰ ਖਾਨ ਬਹਾਦਰ ਦੇ ਤੁਰਕ ਬਘਿਆੜ ਜ਼ਰੂਰ ਛੇਤੀ ਨਾਲ ਚੜ੍ਹਾਈ ਕਰਕੇ ਆ ਗਏ। ਸਿੰਘਾਂ ਨੇ ਖੱਡ ਸਗੋਂ ਹੋਰ ਡੂੰਘੀ ਕਰ ਲਈ ਤੇ ਅੱਗੇ ਤੱਕ ਚਲੇ ਗਏ। ਮੁਗਲ ਅੰਦਰ ਤਾਂ ਜਾਣ ਨਾ, ਬਾਹਰ ਖਲੋਤੇ ਹੀ ਸਿੰਘਾਂ ਸਾਰੇ ਪਾਸਿਆਂ ਤੋਂ ਘੇਰੇ ਗਏ ਹੋ, ਬਿਹਤਰੀ ਇਸੇ ਵਿੱਚ ਹੈ ਕਿ ਬਾਹਰ ਨੂੰ ਆ ਜਾਓ। ਪਰ ਇੱਕ ਵੀ ਮੁਗਲ ਨੇ ਖੱਡ ਅੰਦਰ ਜਾਣ ਦਾ ਜੇਰਾ ਨਹੀਂ ਕੀਤਾ। ਹਾਰ ਕੇ ਮੁਗਲ ਸੈਨਾਪਤੀ ਦੇ ਬੰਦੂਕਧਾਰੀਆਂ ਨੂੰ ਖੱਡ ਵਿੱਚ ਗੋਲੀਆਂ ਮਾਰਨ ਲਈ ਕਿਹਾ। ਸੈਂਕੜੇ ਗੋਲੀਆਂ ਖੱਡ ਦੇ ਮੂੰਹ ਤੋਂ ਅੰਦਰ ਨੂੰ ਚਲਾਈਆਂ ਗਈਆਂ। ਗੋਲੀਆਂ ਤਾਂ ਸਿੰਘਾਂ ਤੱਕ ਨਾ ਅੱਪੜੀਆਂ, ਪਰ ਧੂੰਏਂ ਨੇ ਉਹਨਾਂ ਦਾ ਸਾਹ ਘੁੱਟਣਾ ਸ਼ੁਰੂ ਕਰ ਦਿੱਤਾ। ਸਿੰਘਾਂ ਨੇ ਖੱਡ ਵਿੱਚ ਹੀ ਇੱਕ ਛੋਟੀ ਖੱਡ ਪੱਟ ਕੇ ਕੋਲ ਜੋ ਵੀ ਲੀੜੇ ਕੱਪੜੇ ਸਨ, ਉਸ ਦੇ ਮੂੰਹ ਵਿੱਚ ਤੁੰਨ ਦਿੱਤੇ। ਮੁਗਲਾਂ ਦੇ ਗੱਲ ਕੁਝ ਹਿਸਾਬ ਵਿੱਚ ਨਹੀਂ ਆ ਰਹੀ ਸੀ ਕਿ ਕੀ ਕੀਤਾ ਜਾਏ। ਉਹਨਾਂ ਨੇ ਪਿੰਡ ਵਿੱਚੋਂ ਕੁਝ ਜੱਟ ਬੁਲਾਏ ਤੇ ਖੱਡ ਪਟਵਾਉਣ ਲੱਗੇ, ਪਰ ਜੱਟ ਸਿੰਘਾਂ ਨਾਲ ਹਮਦਰਦੀ ਰੱਖਦੇ ਸਨ, ਸੋ ਬਹਾਨੇ ਜਿਹੇ ਨਾਲ ਕਹੀਆਂ ਤੇ ਦਸਤੇ ਤੋੜ ਦਿੰਦੇ। ਹਲਕੀ ਜਿਹੀ ਵਿੱਚ ਰਾਤ ਪੈ ਗਈ। ਹਾਰ ਕੇ ਮੁਗਲ ਸੈਨਾਪਤੀ ਨੇ ਬਾਲਣ ਇਕੱਠਾ ਕਰਵਾ ਕੇ ਖੱਡ ਦਾ ਮੂੰਹ ਭਰਵਾ ਦਿੱਤਾ ਤੇ ਅੱਗ ਲਗਾ ਦਿੱਤੀ। ਹੁਣ ਸਿੰਘਾਂ ਨੇ ਧੂੰਏਂ ਤੋਂ ਬਚਣ ਲਈ ਗਿੱਲੀ ਮਿੱਟੀ ਦਾ ਸਹਾਰਾ ਲਿਆ। ਇੱਧਰ ਫੌਜ ਵਿੱਚ ਕਿਸੇ ਤਰ੍ਹਾਂ ਅਫਵਾਹ ਫੈਲ ਗਈ ਕਿ ਸਿੰਘਾਂ ਦੇ ਇੱਕ ਜਥੇ ਨੂੰ ਮੁਗਲਾਂ ਦੇ ਇਸ ਹਮਲੇ ਦਾ ਪਤਾ ਲੱਗ ਗਿਆ ਹੈ ਤੇ ਉਹ ਮਾਰੋ ਮਾਰ ਕਰਦੇ ਇੱਧਰੇ ਹੀ ਆ ਰਹੇ ਹਨ। ਇਹ ਅਫਵਾਹ ਪਿੰਡ ਦੇ ਜੱਟਾਂ ਵਿੱਚੋਂ ਹੀ ਕਿਸੇ ਨੇ ਛੱਡੀ ਸੀ, ਪਰ ਮੁਗਲ ਸੈਨਾ ਦੇ ਤਾਂ ਸਾਹ ਸੁੱਤੇ ਗਏ। ਬਸ ਥੋੜ੍ਹੀ ਹੋਰ ਰਾਤ ਪੈਣ ਦੀ ਦੇਰ ਹੈ, ਸਿੰਘ ਆਉਣ ਵਾਲੇ ਹੀ ਹਨ। ਅਸੀਂ ਤਾਂ ਕਹਿ ਦਿਆਂਗੇ ਕਿ ਸਾਨੂੰ ਤਾਂ ਧੱਕੇ ਨਾਲ ਪਿੰਡਾਂ ਵਿੱਚੋਂ ਧੂਹ ਕੇ ਲਿਆਏ ਹਨ। ਸਿੰਘਾਂ ਨੂੰ ਤਾਂ ਜੀ ਕਹਿੰਦੇ ਨੇ ਰਾਤਾਂ ਨੂੰ ਦਿਨ ਨਾਲੋਂ ਵੀ ਜ਼ਿਆਦਾ ਦਿਸਦਾ ਹੈ। ਇਸ ਤਰ੍ਹਾਂ ਦੀਆਂ ਆਵਾਜ਼ਾਂ ਕਈ ਪਾਸਿਆਂ ਤੋਂ ਆਉਣ ਲੱਗੀਆਂ। ਫੌਜ ਦਾ ਡਰ ਹੋਰ ਵੱਧ ਗਿਆ ਤੇ ਹੌਲੀ ਹੌਲੀ ਫੌਜ ਖੱਡ ਅੱਗਿਓਂ ਖਿਸਕਣ ਲੱਗੀ। ਤੁਰਕਾਂ ਦੇ ਜਾਣ ਦੀ ਦੇਰ ਸੀ ਕਿ ਪਿੰਡ ਵਾਲਿਆਂ ਨੇ ਰਲ ਕੇ ਅੱਗ ਬੁਝਾ ਦਿੱਤੀ ਤੇ ਸਿੰਘ ਖੱਡ ਵਿੱਚੋਂ ਬਾਹਰ ਆ ਗਏ। ਇਹ ਗੱਲ ਮੈਨੂੰ ਮੇਰੇ ਤਾਏ ਬਾਬੇ ਲੱਦੇ ਸਿੰਘ ਨੇ ਆਪ ਦੱਸੀ ਸੀ। ਉਹ ਆਪ ਉਸ ਖੱਡ ਵਿੱਚ ਸੀ। ਬਾਬਾ ਭੰਗੂ ਬੋਲਿਆ, ਬਾਬਾ ਲੱਦਾ ਸਿੰਘ ਮੀਰਾ ਕੋਟ ਤੋਂ ਸੀ। ਹਾਂ, ਮੇਰੇ ਦਾਦੇ ਦੇ ਭਰਾ ਦਾ ਪੁੱਤਰ ਸੀ। ਉਸ ਆਪ ਮੈਨੂੰ ਗੋਦ ਵਿੱਚ ਬਿਠਾ ਕੇ ਕਥਾ ਸੁਣਾਈ ਸੀ ਤੇ ਤੁਸੀਂ ਸਾਨੂੰ ਗੋਦ ਬਿਠਾ ਸੁਣਾ ਰਹੇ ਹੋ। ਹੱਸਦਾ ਹੋਇਆ ਦਰਬਾਰਾ ਸਿੰਘ ਬੋਲਿਆ। ਹੁਣ ਅੱਗੇ ਸੁਣੋ ਮਹਾਨ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਕਥਾ। ਸਾਖੀ ਭਾਈ ਤਾਰੂ ਸਿੰਘ ਕੀ ਚਲੀ। ਖਾਨ ਬਹਾਦਰ ਦੀਆਂ ਸਿੰਘਾਂ ਨੂੰ ਮੁਕਾਉਣ ਦੀਆਂ ਸਭ ਬਿਧਾਂ ਲਗਭਗ ਵਿਅਰਥ ਰਹੀਆਂ ਹਨ। ਉਸ ਨੇ ਆਪਣੇ ਸਭ ਉਹ ਅਹਿਲਕਾਰ ਸੱਦੇ, ਜਿਨ੍ਹਾਂ ਦਾਅਵੇ ਕੀਤੇ ਸਨ ਕਿ ਸਿੰਘਾਂ ਦਾ ਧਰਤੀ ਤੋਂ ਨਾਮੋ ਨਿਸ਼ਾਨ ਮਿਟਾ ਦਿਆਂਗੇ, ਜਿਨ੍ਹਾਂ ਨੇ ਸਿੰਘਾਂ ਨੂੰ ਖਤਮ ਕਰ ਦੇਣ ਦੇ ਵਾਅਦੇ ਕਰਕੇ ਵੱਡੀਆਂ ਵੱਡੀਆਂ ਜਗੀਰਾਂ ਹਕੂਮਤ ਤੋਂ ਹਾਸਲ ਕਰ ਲਈਆਂ ਸਨ। ਮੈਨੂੰ ਸਿਰਫ ਇਹ ਦੱਸੋ ਕਿ ਜੋ ਤੁਹਾਡੇ ਪਹਿਰੇ ਇੰਨੇ ਸਖਤ ਹਨ ਤਾਂ ਸਿੰਘ ਅੰਨ ਪਾਣੀ ਕਿੱਥੋਂ ਹਾਸਲ ਕਰਦੇ ਹਨ? ਨਾ ਤਾਂ ਉਹ ਕੋਈ ਚਾਕਰੀਆਂ ਕਰਦੇ ਹਨ ਤੇ ਨਾ ਹੀ ਉਹਨਾਂ ਦੇ ਕੋਈ ਵਪਾਰ ਹਨ ਜੋ ਕੋਈ ਬੱਝਵੀਂ ਆਮਦਨ ਆਉਂਦੀ ਹੋਵੇ। ਪਿੰਡਾਂ ਸ਼ਹਿਰਾਂ ਨਾਲੋਂ ਸੰਪਰਕ ਉਹਨਾਂ ਦਾ ਅਸੀਂ ਤੋੜ ਰੱਖਿਆ ਹੈ। ਗੁਰਦੁਆਰਿਆਂ ਦੇ ਚੜ੍ਹਾਵੇ ਅਸੀਂ ਬੰਦ ਕਰ ਦਿੱਤੇ ਹਨ। ਗੁਰੂਆਂ ਦੇ ਨਾਮ ਦੀ ਅਰਦਾਸ ਭੇਟਾ ਵੀ ਉਹਨਾਂ ਨੂੰ ਨਹੀਂ ਮਿਲ ਰਹੀ। ਜੰਗਲਾਂ ਵਿੱਚੋਂ ਘਾਹ ਫੂਸ ਤੇ ਸਾਗ ਪੱਤ ਖਾ ਕੇ ਕੋਈ ਕਿੰਨੀ ਕੁ ਦੇਰ ਜਿਉਂਦਾ ਰਹਿ ਸਕਦਾ ਹੈ? ਬਸ ਮੈਂ ਸਿਰਫ ਇਹ ਜਵਾਬ ਮੰਗਦਾ ਹਾਂ ਕਿ ਉਹ ਖਾਂਦੇ ਕੀ ਹਨ? ਜ਼ਕਰੀਆ ਸਾਰੇ ਦਰਬਾਰੀਆਂ ਵੱਲ ਵੇਖ ਰਿਹਾ ਸੀ ਤੇ ਨਜ਼ਰ ਮਾਰ ਰਿਹਾ ਸੀ ਕਿ ਕੋਈ ਇਸ ਗੱਲ ਦਾ ਪ੍ਰਸ਼ਨ ਦੇਵੇ, ਉੱਤਰ ਦੇਵੇ। ਅਸੀਂ ਤਾਂ ਸ਼ੇਰਾਂ ਬਘਿਆੜਾਂ ਦੀਆਂ ਖੱਡਾਂ ਵਿੱਚੋਂ ਵੀ ਕੱਢ ਕੱਢ ਸਿੰਘ ਮਾਰ ਦਿੱਤੇ ਹਨ, ਪਿੰਡਾਂ ਦੇ ਪਿੰਡ ਉਜਾੜ ਦਿੱਤੇ ਹਨ। ਜਿਹਦੇ ਪਰਿਵਾਰ ਵਿੱਚੋਂ ਕੋਈ ਇੱਕ ਸਿੰਘ ਸੱਜ ਜਾਏ, ਅਸੀਂ ਸਾਰਾ ਨੁਕਬਾ ਮਾਰ ਸੁੱਟਦੇ ਹਾਂ। ਕਿਉਂ ਖਤਮ ਨਹੀਂ ਹੋ ਰਹੇ ਸਿੰਘ? ਗੱਲ ਸਾਡੇ ਖਾਨੇ ਵਿੱਚ ਨਹੀਂ ਪੈ ਰਹੀ। ਇੱਕ ਫੌਜਦਾਰ ਬੋਲਿਆ, ਖੱਡਾਂ ਵਿੱਚੋਂ ਜਿਹੜੇ ਵੀ ਕੱਢ ਕੇ ਮਾਰੇ ਹਨ, ਉਹਨਾਂ ਦੀ ਗੱਲ ਨਾ ਹੀ ਕਰੇ ਤਾਂ ਚੰਗਾ ਹੈ। ਗਿਣਤੀ ਦੇ ਤਿੰਨ ਚਾਰ ਸਿੰਘਾਂ ਨੇ ਤੁਹਾਡੀ ਐਡੀ ਫੌਜ ਦੀਆਂ ਗੋਡੀਆਂ ਲਵਾ ਦਿੱਤੀਆਂ। ਕਿਹੜਾ ਹੀਲਾ ਨਹੀਂ ਵਰਤਿਆ ਤੁਸੀਂ ਉਹਨਾਂ ਨੂੰ ਖੱਡ ਵਿੱਚੋਂ ਕੱਢਣ ਦਾ, ਤੇ ਫੇਰ ਵੀ ਕਿੰਨੀ ਬੁਰੀ ਤਰ੍ਹਾਂ ਅਸਫਲ ਰਹੇ। ਮੇਰੀ ਰਾਤਾਂ ਦੀ ਨੀਂਦ ਉੱਡ ਗਈ ਸੀ ਇਹ ਸੋਚ ਸੋਚ ਕੇ, ਕਿਉਂ ਨਾ ਹਕੂਮਤ ਤੁਹਾਨੂੰ ਸਾਰਿਆਂ ਨੂੰ ਦਿੱਤੀਆਂ ਜਗੀਰਾਂ ਜ਼ਬਤ ਕਰ ਲਵੇ, ਕਿਉਂਕਿ ਤੁਸੀਂ ਸਿੰਘਾਂ ਨੂੰ ਮਾਰਨ ਦੇ ਆਪਣੇ ਟੀਚੇ ਵਿੱਚ ਅਸਫਲ ਰਹੇ ਹੋ। ਜ਼ਕਰੀਆ ਚੀਕਦਾ ਬੋਲਿਆ, ਮੈਂ ਤੁਹਾਨੂੰ ਇਸ ਦਾ ਕਾਰਨ ਦੱਸ ਸਕਦਾ ਹਾਂ ਖਾਨ ਸਾਹਿਬ, ਜਗੀਰ ਖੁਸਕਣ ਦੇ ਡਰੋਂ ਜੰਡਿਆਲੇ ਵਾਲਾ ਹਰਭਗਤ। ਨਿਰੰਜਨੀਆ ਛੇਤੀ ਨਾਲ ਬੋਲਿਆ। ਜ਼ਕਰੀਆ ਉਸ ਵੱਲ ਦੇਖਣ ਲੱਗਾ ਕਿ ਨਿਰੰਜਨੀਏ ਨੇ ਗੱਲ ਜਾਰੀ ਰੱਖੀ, ਇਸ ਵਿੱਚ ਕੋਈ ਸ਼ੱਕ ਨਹੀਂ ਖਾਨ ਬਹਾਦਰ ਕਿ ਹਕੂਮਤੀ ਪਹਿਰਾ ਬਹੁਤ ਸਖਤ ਹੈ ਤੇ ਹਕੂਮਤ ਦੇ ਖੈਰਵਾਹ ਦੀ ਆਪਣੀ ਪੂਰੀ ਵਾਹ ਲਾ ਰਹੇ ਹਨ। ਪਰ ਅਸਲ ਗੱਲ ਇਹ ਹੈ ਕਿ ਪਿੰਡਾਂ ਵਿੱਚ ਹਜੇ ਵੀ ਐਸੇ ਸਿੱਖ ਬੈਠੇ ਹਨ ਜੋ ਆਪਣੀ ਰੋਟੀ ਮਗਰੋਂ ਖਾਂਦੇ ਹਨ, ਪਹਿਲਾਂ ਜੰਗਲਾਂ ਵਿੱਚ ਸਿੰਘਾਂ ਨੂੰ ਪਹੁੰਚਾ ਕੇ ਆਉਂਦੇ ਹਨ। ਹਰ ਕਿਸੇ ਦਾ ਵਿੱਤ ਹੈ, ਕੋਈ ਪੰਜ ਸਿੰਘਾਂ ਲਈ ਭੇਜਦਾ ਹੈ, ਕੋਈ 10 ਸਿੰਘਾਂ ਲਈ ਤੇ ਕੋਈ ਲਿਜਾਣ ਦੀ ਸੇਵਾ ਕਰਦਾ ਹੈ। ਭਾਵੇਂ ਉਹ ਕਿਰਤ ਤਾਂ ਸੁੱਚੀ ਹੀ ਕਰਦੇ ਹਨ ਤੇ ਹਕੂਮਤ ਨੂੰ ਕਰ ਆਦਿ ਵੀ ਦਿੰਦੇ ਹਨ, ਪਰ ਬਾਕੀ ਬਚਿਆ ਸਭ ਕੁਝ ਉਹਨਾਂ ਨੂੰ, ਸਿੰਘਾਂ ਨੂੰ ਭੇਟ ਕਰ ਰੱਖਿਆ ਹੈ। ਇਹਨਾਂ ਵਿੱਚੋਂ ਬਹੁਤੇ ਤਾਂ ਆਪ ਫਾਕੇ ਹੀ ਕੱਟ ਲੈਂਦੇ ਹਨ, ਪਰ ਸਿੰਘਾਂ ਤੱਕ ਅੰਨ ਜ਼ਰੂਰ ਪਹੁੰਚਾਉਂਦੇ ਹਨ। ਇੱਥੋਂ ਤੱਕ ਵੀ ਕਿ ਆਪ ਸਿਆਲਾਂ ਵਿੱਚ ਭਾਵੇਂ ਰਾਤਾਂ ਅੱਗ ਬਾਲ ਕੇ ਕੱਟਣ, ਪਰ ਸਿੰਘਾਂ ਨੂੰ ਬਸਤਰਾਂ ਪੂਰੀਆ ਦੀ ਤੋਟ ਨਹੀਂ ਆਉਣ ਦਿੰਦੇ। ਇਹ ਨਹੀਂ ਮੰਨਣਗੇ ਕਦੇ ਵੀ ਸਾਡੇ ਤੋਂ। ਹਕੂਮਤ ਦੇ ਇਹਨਾਂ ਵੈਰੀਆਂ ਸਿੱਖਾਂ ਤੋਂ ਮੁਕਤ ਰਾਜ ਦਾ ਸਾਡਾ ਸੁਪਨਾ ਕਦੇ ਚਿੱਤ ਪੂਰਾ ਨਹੀਂ ਹੋ ਸਕੇਗਾ। ਛੇਤੀ ਤੋਂ ਛੇਤੀ ਪੇਸ਼ ਕਰੋ ਇਹਨਾਂ ਸਾਰੇ ਸਿੰਘਾਂ ਤੇ ਹਮਦਰਦਾਂ ਨੂੰ ਸਾਡੀ ਕਚਹਿਰੀ ਵਿੱਚ। ਇਹਨਾਂ ਨੂੰ ਭਰੇ ਬਾਜ਼ਾਰ ਵਿੱਚ ਕਤਲ ਕੀਤਾ ਜਾਏਗਾ ਕਿ ਬਾਕੀਆਂ ਨੂੰ ਕੰਨ ਹੋ ਜਾਣ। ਜ਼ਕਰੀਆ ਨਾਲੇ ਤਾਂ ਆਪਣੀ ਅਸਫਲਤਾ ਤੇ ਮੱਥਾ ਪਿੱਟ ਰਿਹਾ ਸੀ ਤੇ ਨਾਲ ਹੀ ਗੁੱਸੇ ਵਿੱਚ ਲੋਹਾ ਲਾਖਾ ਹੋ ਰਿਹਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ।